ਅਵਨੀਤ ਕੌਂਡਲ ਹੈ, ਐਸਐਸਪੀ ਬਠਿੰਡਾ। ਤੇ ਜਿਹੜੀ ਡਿਟੇਲਸ ਇਹਨਾਂ ਨੇ ਹਲੇ ਦੱਸੀਆਂ ਹੈ, ਜਦੋਂ ਸਾਨੂੰ ਇਨਸੀਡੈਂਟ ਪਤਾ ਲੱਗਿਆ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕੱਲ੍ਹ ਇੱਕ ਵਿਜ਼ਿਟ ਸੀਗਾ ਸਾਡੇ ਜ਼ਿਲ੍ਹੇ 'ਚ। ਉਹਦੇ ਕਰਕੇ ਜਿਹੜੇ ਮੌਕੇ ਤੇ ਡੀਐਸਪੀ ਵੀ ਹੈਗੇ ਕੁਲਦੀਪ ਸਿੰਘ, ਉਹਨਾਂ ਦੀ ਵੀ ਡਿਊਟੀ ਕਿਸ ਐਦਾਂ ਦੀ ਜਗ੍ਹਾ ਲੱਗੀ ਹੋਈ ਸੀਗੀ ਜਿੱਥੋਂ ਉਹਨੂੰ ਉਸ ਟਾਈਮ ਮੈਂ ਨਹੀਂ ਕੱਢ ਸਕਦੀ ਸੀਗੀ। ਈਵਨ ਸਾਨੂੰ ਬਾਹਰੋਂ ਵੀ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਹੈ, ਕਾਫੀ ਜ਼ਿਆਦਾ ਅਫਸਰ ਸਾਨੂੰ ਬੁਲਾਣੇ ਪਏ, ਕਿਉਂਕਿ ਇਸ ਤਰ੍ਹਾਂ ਦੀ ਡਿਊਟੀਆਂ ਦੀ ਬੜੀ ਫਿਕਸਡ ਹੁੰਦੀ ਹੈ, ਜਿਨ੍ਹਾਂ ਨੂੰ ਮਿੰਟ ਟੂ ਮਿੰਟ ਸਾਨੂੰ ਕਰਨਾ ਪੈਂਦਾ ਹੈ। ਪਰ ਜਿਹੜਾ ਐਸਐਚਓ ਮੌੜ ਸੀਗਾ, ਜੋ ਹੁਣ ਸਸਪੈਂਡ ਹੋ ਚੁੱਕਾ ਹੈ, ਇੰਸਪੈਕਟਰ ਮਨਜੀਤ, ਉਹਦੀ ਸਵੇਰੇ ਕੋਈ ਡਿਊਟੀ ਨਹੀਂ ਸੀਗੀ। ਉਹਨੂੰ ਸਵੇਰ ਦਾ ਹੀ ਕਿਹਾ ਗਿਆ ਸੀ, ਤੂੰ ਇਸ ਚੀਜ਼ ਨੂੰ ਪੂਰੀ ਸੀਰੀਅਸਲੀ ਲੈ, ਜੋ ਉਹਦੀ ਟੀਮ ਨੇ ਕੀਤਾ ਵੀ, ਜੋ ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਸੋ ਚਲੋ, ਉਸ ਚੀਜ਼ ਨੂੰ ਤਾਂ ਅਸੀਂ ਨਹੀਂ ਹੁਣ ਰਿਪੀਟ ਕਰ, ਮਤਲਬ ਉਹਦਾ ਕੰਪਨਸੇਟ ਨਹੀਂ ਹੋ ਸਕਦਾ। ਬਟ ਸ਼ਾਮ ਨੂੰ ਫਾਈਨਲੀ ਤੁਹਾਡੇ ਕੁਝ ਮੈਂਬਰਸ ਨੇ ਸਾਡੇ ਨਾਲ ਸਲਾਹ, ਜੋ ਵੀ ਮੀਟਿੰਗਸ ਹੋਈ, ਉਦੋਂ ਬਿਆਨ ਲਿੱਤੇ ਗਏ ਤੇ ਕੱਲ ਐਫਆਈਆਰ ਨੰਬਰ 21 ਥਾਣਾ ਮੌੜ 'ਚ ਦਰਜ ਕੀਤਾ ਗਿਆ ਸੀਗਾ। ਬਿਆਨਾਂ ਦੇ ਆਧਾਰ ਤੇ ਕਿਡਨੈਪਿੰਗ ਦਾ ਸੈਕਸ਼ਨ, ਕੁੜੀ ਨੂੰ ਵਰਗਲਾ ਕੇ ਲੈ ਕੇ ਜਾਣਾ ਤੇ ਜਿਹੜੀ ਕ੍ਰਿਮੀਨਲ ਕਨਸਪੀਰੇਸੀ, ਪਹਿਲਾਂ 120 20 ਆਈਪੀਸੀ ਹੁੰਦਾ ਸੀ, ਉਹਨਾਂ ਦੇ ਜਿਹੜੇ ਨਵੇਂ ਬੀਐਨਐਸ ਦੇ ਸੈਕਸ਼ਨਸ ਹੈ 140, 172 ਔਰ 61 2, ਇਹਨਾਂ ਸੈਕਸ਼ਨਾਂ 'ਚ ਮੌੜ 'ਚ ਦਰਜ ਕੀਤਾ ਗਿਆ ਸੀਗਾ ਬਾਈ ਨੇਮ। ਔਰ ਜਿਨ੍ਹਾਂ ਤੇ ਬਾਈ ਨੇਮ ਸੀਗਾ, ਜਿਹੜਾ ਲੜਕਾ ਹੈ ਮੁਕੁਲ, ਉਹਦਾ ਦੋਸਤ ਕਰਨ, ਉਹਦਾ ਚਾਚਾ ਰਾਜੂ, ਉਹਦੇ ਫਾਦਰ ਰਵੀ ਔਰ ਉਹਦੀ ਮਦਰ ਡਿੰਪਲ, ਉਹਨਾਂ ਚੋਂ ਜਿੰਨੇ ਵੀ ਮੇਲ ਮੈਂਬਰ ਸੀਗੇ, ਉਹਨਾਂ ਸਾਰਿਆਂ ਦੀ ਅਰੈਸਟ ਕੱਲ੍ਹ ਹੀ ਪਾ ਦਿੱਤੀ ਗਈ ਸੀਗੀ ਜੀ 12 ਵਜੇ ਤੋਂ ਪਹਿਲਾਂ। ਔਰ ਜਿਹੜੇ ਮੇਲ ਲੜਕੇ ਜਿਨ੍ਹਾਂ ਤੋਂ ਜ਼ਿਆਦਾ ਸ਼ਿਕਾਇਤ ਸੀਗੀ, ਉਹਨਾਂ ਨੂੰ ਸੀਆਈਏ ਭੇਜਿਆ ਗਿਆ ਸੀ, ਸੀਆਈਏ 2। ਔਰ ਸਵੇਰੇ ਉਹਦੀ ਜਿਹੜੀ ਮਦਰ ਹੈ ਡਿੰਪਲ, ਉਹਨਾਂ ਦੀ ਵੀ ਅਰੈਸਟ ਪੈ ਚੁੱਕੀ ਹੈ ਪੰਜ ਜਣਿਆਂ ਦੀ। ਦੂਜੀ ਗੱਲ, ਜਿਹੜੀ ਲੜਕੀ ਦੀ ਬਾਡੀ ਲੱਭਣ ਦਾ ਇਸ਼ੂ ਸੀਗਾ, ਮੈਂ ਉਸੇ ਟਾਈਮ, I think ਦੁਪਹਿਰ ਨੂੰ ਮੈਨੂੰ ਦੱਸਿਆ ਗਿਆ ਕਿ ਸਾਨੂੰ ਐਨਡੀਆਰਐਫ ਦੀ ਟੀਮ ਮੰਗਾਉਣੀ ਪੈਣੀ ਹੈ ਜਿਹੜੀ ਸਪੈਸ਼ਲਾਈਜ਼ਡ ਹੁੰਦੀ ਹੈ। ਮੈਂ ਉਸੇ ਟਾਈਮ ਡੀਸੀ ਸਾਹਿਬ ਨਾਲ, ਏਡੀਸੀ ਮੈਡਮ ਪੂਨਮ, ਇਹਨਾਂ ਨਾਲ ਗੱਲ ਕੀਤੀ ਤੇ ਇਹਨਾਂ ਨੇ ਸਾਨੂੰ ਇਮੀਡੀਏਟਲੀ ਐਨਡੀਆਰਐਫ ਦੀ ਟੀਮ ਵੀ ਰੈਕੁਜੀਸ਼ਨ ਕਰ ਦਿੱਤੀ ਸੀ, ਜੋ ਤੁਹਾਨੂੰ ਕਾਫੀਆਂ ਨੂੰ ਪਤਾ ਹੀ ਹੋਣਾ, ਕੱਲ੍ਹ ਹੀ ਆ ਗਈ ਸੀ ਇਸ ਕੰਮ ਲਈ, ਕਿਉਂਕਿ ਜਦੋਂ ਕੋਈ ਕਿਸੇ ਨੂੰ ਰਿਟਰੀਵ ਕਰਨਾ ਹੁੰਦਾ ਹੈ ਨਹਿਰ ਚੋਂ ਜਾਂ ਪਾਣੀ ਚੋਂ, ਇਹਨਾਂ ਦੀ ਟੀਮ ਹੀ ਸਪੈਸ਼ਲਾਈਜ਼ਡ ਹੁੰਦੀ ਹੈ, ਜੋ ਅਸੀਂ ਵਰਦੀ ਵਾਲੇ ਉਹ ਕੰਮ ਨਹੀਂ ਕਰ ਪਾਉਂਦੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਬਟ ਕੱਲ੍ਹ ਕਿਸੇ ਰੀਜ਼ਨਾਂ ਕਰਕੇ ਨਹੀਂ, ਚਲੋ, ਬਾਡੀ ਰਿਕਵਰ ਹੋ ਪਾਈ। ਅੱਜ ਸਵੇਰ ਦੇ ਉਹ ਦੁਬਾਰਾ ਲੱਗ ਗਏ ਸੀ ਐਂਡ ਟੁਡੇ, ਅੱਜ ਤੁਹਾਨੂੰ ਪਤਾ ਹੈ ਕਿ ਲੜਕੀ ਦੀ ਬਾਡੀ ਵੀ ਥੋੜੀ ਦੇਰ ਪਹਿਲਾਂ ਬਰਾਮਦ ਹੋ ਚੁੱਕੀ ਹੈ। ਔਰ ਫਿਰ ਡਿਸਾਈਡ ਹੋਇਆ ਸੀ ਕਿ ਸਿਵਲ ਹਸਪੀਟਲ ਪੋਸਟਮਾਰਟਮ ਕਰਾਉਣਾ ਹੈ, ਬਟ ਫਿਰ ਤੁਹਾਡੇ ਵੱਲੋਂ ਡਿਸੀਜਨ ਆਇਆ ਹੈ ਕਿ ਨਹੀਂ ਜੀ, ਸਾਨੂੰ ਏਮਸ 'ਚ ਕਰਾਉਣਾ ਹੈ। ਸੋ ਹੁਣ ਲੜਕੀ ਦੀ ਜਿਹੜੀ ਡੈੱਡ ਬਾਡੀ ਹੈ, ਏਮਸ ਭੇਜ ਦਿੱਤੀ ਗਈ ਹੈ ਤੇ ਟੀਮ ਆਫ ਡਾਕਟਰਸ ਦਾ ਅਸੀਂ ਰਿਕੁਐਸਟ ਕੀਤੀ ਹੈ ਕਿ ਬੋਰਡ ਦੇ ਤਹਿਤ ਇਨ ਵੀਡੀਓ ਕਰਾਉਣਾ, ਇਨ ਵੀਡੀਓ ਅਸੀਂ ਵੀਡੀਓਗ੍ਰਾਫੀ ਕਰਾ ਕੇ ਪੋਸਟਮਾਰਟਮ ਕਰਾਵਾਂਗੇ, ਸੋ that ਜੋ ਵੀ ਤੁਹਾਡੇ ਕੋਈ ਵੀ ਮਨ 'ਚ ਸ਼ੰਕਾ ਹੈ, ਉਹ ਸਾਰੀ ਦੂਰ ਹੋ ਜਾਏ ਕਿ ਸਾਰਾ ਕੁਝ ਵਿਦਇਨ ਵੀਡੀਓਗ੍ਰਾਫੀ ਹੋਇਆ। ਔਰ ਕੁਝ I think ਇੱਕ ਦੋ ਮੁੰਡਿਆਂ ਦੇ ਹੋਰ ਨਾਂ ਜ਼ਾਹਿਰ ਕੀਤੇ ਗਏ ਹੈ, ਉਹਨਾਂ ਚੋਂ ਇੱਕ ਨੂੰ ਫਿਲਹਾਲ ਸਾਡੀ ਟੀਮ ਨੇ ਡਿਟੇਨ ਵੀ ਕਰ ਲਿਆ ਤੇ ਦੂਜੇ ਦੀ ਵੀ ਭਾਲ ਜਾਰੀ ਹੈ।
ਸੋ ਮੈਂ ਤੁਹਾਨੂੰ ਇਹੀ ਆਸ਼ਵਾਸਨ ਦੇਣਾ ਚਾਹੁੰਦੀ ਹਾਂ, ਜਿਹੜੀ ਸ਼ਾਇਦ ਪਹਿਲਾਂ ਡਿਸੀਜਨ ਵੀ ਹੋਇਆ ਹੈ, ਵੀ ਅਸੀਂ ਇਸ ਕੇਸ ਨੂੰ ਬਿਲਕੁਲ ਹੀ ਸਪੈਸ਼ਲਾਈਜ਼ਡ ਵੇ ਨਾਲ ਟੈਕਨੀਕਲੀ ਜੋ ਤੁਹਾਨੂੰ ਲੱਗਦਾ ਹੈ, ਜਿਹੜੀ ਟੀਮ ਤੋਂ ਕਰਾਉਣਾ ਚਾਹੁੰਦੇ ਹੋ, ਅਸੀਂ ਇਹਨੂੰ ਐਂਡ ਤੱਕ ਲੈ ਕੇ ਜਾਵਾਂਗੇ। ਪੰਜ ਬੰਦੇ ਫੜ ਚੁੱਕੇ ਹੈ, ਛੇਵੇਂ ਦੀ ਵੀ ਅਰੈਸਟ ਪੈ ਜਾਣੀ ਹੈ ਤੇ ਬਾਕੀਆਂ ਦੀ ਭਾਲ ਵੀ ਜਾਰੀ ਹੈ। Board of directors, board of doctors ਤੋਂ ਏਮਸ ਚ ਉਹਦਾ ਲੜਕੀ ਦਾ ਪੋਸਟਮਾਰਟਮ ਹੋ ਰਿਹਾ ਹੈ। ਤੇ ਅੱਗੇ ਤੁਹਾਨੂੰ ਜੇ ਮੌੜ ਪੁਲਿਸ ਤੇ, ਜਿਵੇਂ ਤੁਸੀਂ ਕਹਿ ਰਹੇ ਸੀ, ਬਿਲਕੁਲ ਕੋਈ ਸੁਣਵਾਈ ਨਹੀਂ ਕਰਦਾ, ਤੇ SHO ਨੂੰ ਆਲਰੇਡੀ ਸਸਪੈਂਡ ਕਰ ਦਿੱਤਾ ਗਿਆ ਹੈ ਔਰ ਕੇਸ ਜੇ ਫੈਮਿਲੀ ਚਾਹੇਗੀ ਤਾਂ ਅਸੀਂ CIA ਨੂੰ ਟ੍ਰਾਂਸਫਰ ਕਰ ਦਾਂਗੇ। ਬਟ don't, ਐਦਾਂ ਨਾ ਸੋਚੋ ਕਿ ਅਸੀਂ ਕੇਸ ਨੂੰ ਸੀਰੀਅਸਲੀ ਨਹੀਂ ਲੈ ਰਹੇ। ਜੇ SHO ਨੇ ਕੱਲ ਜੋ ਬੰਦੇ ਆਪ ਹੀ ਫੜ ਚੁੱਕਾ ਸੀ, ਜੇ ਕੱਲ ਹੀ ਟਾਈਮਲੀ ਇਹਨੇ ਫੈਮਿਲੀ ਨੂੰ ਦੱਸਤਾ ਹੁੰਦਾ ਜਾਂ ਫੇਸ ਕਰਦਾ, ਉਹਨੂੰ ਪਤਾ ਸੀ ਕਿ ਸਾਰਿਆਂ ਦੀ ਡਿਊਟੀ ਕਿਤੇ ਹੋਰ ਲੱਗੀ ਹੋਈ ਹੈ, ਉਹ 4 ਵਜੇ ਫ੍ਰੀ ਹੋ ਰਹੇ, ਤਾਂ ਸ਼ਾਇਦ ਇਸ ਤਰ੍ਹਾਂ ਦੀ ਮਿਸਟਰਸਟ ਪੈਦਾ ਹੀ ਨਾ ਹੁੰਦਾ। ਇਹੀ ਮੈਂ ਤੁਹਾਨੂੰ ਆਸ਼ਵਾਸਨ ਦੇਣਾ ਸੀ ਜੀ, I think.
Jain ਸਾਹਿਬ, ਬਸ ਠੀਕ ਹੈ ਜੀ, ਮਤਲਬ ਦੱਸ ਦਿਓ ਹੁਣ ਤੱਕ ਕੀ ਹੋ ਚੁੱਕਿਆ ਆਪਣਾ।
ਹੁਣ ਤੱਕ ਜੀ ਜੋ ਹੋ ਚੁੱਕਾ ਹੈ, ਮੈਂ ਰਿਪੀਟ ਕਰ ਦਿੰਦੀ ਹਾਂ। ਅੱਛਾ, ਸੌਰੀ, ਧਾਰਾ 302 ਜਿਹੜਾ ਮਰਡਰ ਦਾ ਸੈਕਸ਼ਨ ਹੁੰਦਾ ਹੈ, ਹੁਣ ਜਦੋਂ ਬਾਡੀ ਮਿਲ ਗਈ ਹੈ ਔਰ ਲੜਕੇ ਤੋਂ ਸਾਡੀ ਤਫਤੀਸ਼ ਸਾਹਮਣੇ ਆ ਗਿਆ ਹੈ, ਤਾਂ ਅਸੀਂ ਮਰਡਰ ਦਾ ਸੈਕਸ਼ਨ ਉਹਦੇ ਚ ਐਡ ਕਰ ਰਹੇ, ਜੋ ਪਹਿਲਾਂ ਬਿਆਨਾਂ 'ਚ ਵੀ ਨਹੀਂ ਦਿੱਤਾ ਸੀ, ਕਿਉਂਕਿ ਉਦੋਂ ਤੱਕ ਲੜਕੀ ਦੀ ਬਾਡੀ ਵੀ ਬਰਾਮਦ ਨਹੀਂ ਹੋਈ ਸੀ। ਤਾਂ ਕੱਲ ਕਿਡਨੈਪਿੰਗ ਔਰ 120 (20) ਦੇ ਤਹਿਤ ਉਹ ਲੜਕੀ ਨੂੰ ਵਰਗਲਾ ਕੇ ਲੈ ਕੇ ਜਾਣਾ, ਉਹਦੇ ਸੈਕਸ਼ਨ 'ਚ ਪਰਚਾ ਦਰਜ ਹੋਇਆ ਸੀ। ਅੱਜ 302 ਦਾ ਵਾਧਾ ਕੀਤਾ ਜਾ ਰਿਹਾ ਹੈ। SHO suspend ਕਰ ਦਿੱਤਾ ਗਿਆ ਹੈ ਔਰ ਇੱਕ ਹੋਰ ਇੰਸਪੈਕਟਰ ਨੇ ਥਾਣੇ 'ਚ ਹਾਜ਼ਰੀ ਪਾ ਲਈ ਹੈ ਔਰ ਵੀ ਅਸ਼ੋਰ you ਕਿ ਅਸੀਂ ਬਿਲਕੁਲ ਐਂਡ ਤੱਕ ਇਹਨਾਂ ਨੂੰ ਕਨਵਿਕਸ਼ਨ ਤੱਕ ਲੈ ਕੇ ਜਾਵਾਂਗੇ। ਔਰ ਬੋਰਡ ਆਫ ਡਾਕਟਰਸ ਦਾ ਮੈਂ ਆਲਰੇਡੀ ਤੁਹਾਨੂੰ ਦੱਸਤਾ ਹੈ, ਜੋ ਚਾਹੁੰਦੇ ਸੀ ਕਿ ਪੋਸਟਮਾਰਟਮ ਅਸੀਂ ਏਮਸ ਤੋਂ ਕਰਾਉਣਾ ਹੈ, ਏਮਸ ਤੋਂ ਹੀ ਕਰਾਇਆ ਜਾ ਰਿਹਾ ਹੈ। ਇੱਕ ਮਿੰਟ।
DSP ਬਹੁਤ ਮਾੜਾ ਰੋਲ ਹੈ DSP ਦਾ।
ਰਹਿੰਦੇ ਆ ਜੀ, ਉਹਨਾਂ ਚੋਂ ਇੱਕ ਨੂੰ ਅਸੀਂ ਡਿਟੇਨ ਕਰ ਲਿਆ, ਦੂਜੇ ਦੀ ਭਾਲ ਜਾਰੀ ਹੈ। ਔਰ ਜਿਹੜਾ ਤੁਸੀਂ DSP ਤੁਸੀਂ ਕਹਿ ਰਹੇ ਹੋ,
ਉਹੀ ਮੁਲਾਜ਼ਮ
ਇੱਕ ਮਿੰਟ।
DSP ਚਲੋ, ਜਿਹੜਾ DSP ਦਾ ਰੋਲ ਹੈ, ਉਹਨੂੰ ਵੀ ਅਸੀਂ ਵੈਰੀਫਾਈ ਕਰ ਲੈਂਦੇ ਹਾਂ, ਪਰ ਸਵੇਰ ਦਾ SHO ਇੱਥੇ ਹੀ ਸੀਗਾ, ਉਹਦੀ ਡਿਊਟੀ ਉੱਥੇ ਨਹੀਂ ਸੀ।
ਬਹੁਤ ਮਾੜਾ ਸੀ ਮੈਡਮ, ਬਹੁਤ ਮਾੜਾ ਸੀ।
ਮੈਂ ਇਹ ਤੁਹਾਨੂੰ ਦੱਸ ਰਹੀ ਹਾਂ ਕਿ ਜੇ ਉਹਨੇ ਬੰਦੇ ਫੜ ਲਏ ਸੀਗੇ, ਇਸ ਸਟੇਜ ਤੱਕ ਗੱਲ ਪਹੁੰਚਦੀ ਨਾ, ਜੇ ਉਹਨੇ ਥੋੜਾ ਪ੍ਰੋਐਕਟਿਵਲੀ ਕੰਮ ਕੀਤਾ।
SHO ਦੇ ਨਾਲ ਮੈਮ ਉਹਨਾਂ ਦੀ ਜਿਹੜੀ ਟੀਮ ਸੀਗੀ, SI Gurpreet Singh ਜਾਂ ਹੋਰ ਜਸਵੀਰ ਜੀ, ਉਹਨਾਂ ਦਾ ਵੀ ਰਵੱਈਆ ਇੱਕ ਹਾਸੋਹੀਣਾ ਸੀ, ਜਿਹੜਾ ਸਾਡੇ ਦਿਲ ਨੂੰ ਬੜੀ
ਚਲੋ ਜੀ, SHO leader ਹੁੰਦਾ ਥਾਣੇ ਦਾ, ਜਿਹੜੇ ਬਾਕੀ ਮੁਲਾਜ਼ਮ ਉਹਨਾਂ ਨੂੰ ਅਸੀਂ
ਆਰਟੀਐਮ ਕਰਕੇ ਬਦਲ ਜਾਂਦਾ, ਦੁਬਾਰਾ ਫੇਰ ਆ ਜਾਂਦੇ ਆ।
ਬਾਕੀ ਅਸੀਂ ਦੇਖ ਲਾਂਗੇ ਜੀ, DSP ਦਾ ਰੋਲ ਵੀ ਮੈਂ ਚੈੱਕ ਕਰਾ ਰਹੀ ਹਾਂ।
ਜਿਹੜੇ ਮੁਲਾਜ਼ਮ ਅਸੀਂ ਬਦਲਾਉਂਦੇ ਆ, ਸ਼ਿਕਾਇਤ ਕਰਕੇ ਬਦਲਾਉਂਦੇ ਆ, ਫੇਰ ਆ ਜਾਂਦੇ ਆ।
ਬਹੁਤ ਬਹੁਤ ਧੰਨਵਾਦ ਜੀ। ਆਪਾਂ ਬਾਹਰ।